ਦੇਖ ਕਿਵੇਂ ਚੱਲਦਾ ਕਿਵੇਂ ਹੈ ਨਾ ਚੱਲਦੇ ਨੇ।
ਗਾੜਾਪੁਰ ਗੁਰਦੁਆਰਾ ਸਾਹਿਬ ਪਿੰਡ ਗਦਾ ਗਾੜਾਪੁਰ ਕਿ ਗਦਾਪੁਰ।
ਕੀ ਕਹਿੰਦਾ ਕਾੜਾ ਬਣਾਈ ਜਾਂਦੀ।
ਪਿੰਡ ਦਾ ਨਾਂ ਦੇਖ, ਗੁਰਦੁਆਰਾ ਸਾਹਿਬ ਪਿੰਡ ਗਾੜਾਪੁਰ।
ਗੜਪੁਰ।
ਕਾਲਾ ਹੋ ਗਿਆ।
ਗਾੜਾਪੁਰ।
ਗੜਾਪੁਰ ਨਹੀਂ, ਗੜਪੁਰ।
ਸੇ ਘੱਟ ਨਾ, ਅੱਜ ਆਪਾਂ ਸਹੀ ਤਰੀਕੇ ਨਾਲ ਬਣਾ ਰਹੇ ਹਾਂ।
ਚਲੋ ਗਲਤ ਨਾ ਬਣਾਉਂਦੇ ਬਸ।
ਨਾ।
ਬਾਹਰ ਠੰਡਾ ਵੀ ਬਣਾ ਕੇ ਦੂੰ, ਜੂਆਂ ਪਾ ਦਿੰਦਾ। ਉਹ ਵੀ ਨਾ ਕਰਦੀ, ਬਾਹਰ ਠੰਡਾ ਬਣਾਉਂਦੀ ਕਿਤੇ।
ਝੱਗ ਲਾਓ ਯਾਰ ਉੱਤੋਂ ਉਧਰੋਂ ਬੱਠਲ ਚ ਮਾਤਾ।
ਪਹਿਲਾਂ ਲਾਉਂਦੇ ਸੀ ਅਸੀਂ, ਪਰ ਉਹ ਹੀ ਨਿਕਲੀ ਗਿਆ ਵਿੱਚ।
ਨਿਕਲੀ ਨਹੀਂ।
ਹਾਂ, ਨਿਕਲਦੇ ਕੋਲ ਆਉਂਦੀ ਵਿੱਚ ਤਾਂ। ਹਾਂ ਹਾਂ, ਝੱਗ ਦਾ ਸਮੈਲ ਨਹੀਂ ਹੁੰਦਾ, ਵਿੱਚ ਚੀਜ਼ਾਂ ਪਾਈ ਜਾਣਗੇ ਤਾਂ ਆਈ।
ਕੜੀ ਪੱਤਾ ਪਾ ਝੱਗ ਝੱਗ ਖਾ ਜੂਗਾ। ਕੜੀ ਬਣਾ ਕੇ ਪਾਣਾ, ਲੋੜ ਹੀ ਨਹੀਂ ਕੱਟਣ।
ਫੜੀ ਸੇਕ ਕਰਕੇ ਦੇਖਾਂ ਹੋਰ।
ਹਾਂ, ਨਾ ਵਿੱਚ ਦੇ ਦੇ। ਪਰਾਂ ਰੱਖ।
ਤਲ ਜੇ ਕਿਤੇ।
ਹੋਰ ਉੱਧਰ ਪਰਾਂ ਨੂੰ ਹੋ ਕੇ ਬਣਾ। ਵਿੱਚ ਜਦੋਂ ਇਹ ਚੀਜ਼ਾਂ ਕੱਚੀਆਂ ਪਾਵਾਂਗਾ ਰਿੱਝਣਗੀਆਂ ਤੇ ਇਹ ਤਾਂ ਉੱਡ ਇਹ ਆਊ, ਇਹ ਆਊਗਾ। ਇੱਕ ਚੀਜ਼ ਤਰੀ ਜਾਵੇ, ਫਿਰ ਉਹਨੂੰ ਝੱਗ ਲੱਗ ਜਾਂਦੀ। ਬਲਾ ਫਿਰ ਮੈਂ ਕਿਹੜੀ ਚੱਕ ਦੀ ਲੱਤਾਂ। ਮੈਂ ਹਾਂ
ਮੇਰੇ ਹੱਥ ਤੇ ਜੋ ਆਪਣੀ ਪੱਕੇ ਟਾਈਮ ਪਾ।
ਟੋਟਾ।
ਪੱਕਾ ਟਾਈਮ ਪਾ।
ਇਹ ਹੋ ਰਿਹਾ ਆਪਣਾ hair oil ਤਿਆਰ ਜੀ।
ਇਹ ਬਾਣੇ ਆਪਣਾ ਵਾਲ ਝੜਨ ਵਾਲਾ ਤੇਲ ਜਿਹੜਾ ਦਸ ਦਿਨਾਂ 'ਚ ਵਾਲ ਝੜਨੇ ਬੰਦ ਕਰ ਦਿੰਦਾ ਹੈ।
ਨਹੀਂ, ਵਧੀਆ ਕਰਦੀ ਹੋਈ ਵਧੀਆ ਚਟਨੀ।
ਸਾਂਭਾਂਗੇ ਉਹਨਾਂ ਨੂੰ ਚੰਗਾ, ਵੇਚਦੀ ਨਹੀਂ ਹੈਗੀ।
ਆਵਾਂਗੇ ਹੁਣ ਵਿਹਲੇ ਤੋਂ ਕਰਨਾ।
ਡੱਬਿਆਂ ਦੀ ਵੀ ਇਹਨਾਂ ਦੀ ਲੋੜ ਪੈ ਜਾਂਦੀ ਹੁਣ ਦਵਾਈਆਂ 'ਚ।
ਇੰਨਾ ਦੋ ਇੰਨਾ ਦੋ ਨੰਬਰ ਤੇ ਵੀਹ ਰੁਪਏ ਨੂੰ ਮਿਲ ਜਾਂਦਾ ਵਿੱਚ ਸੁੱਟਦਾ ਸੀ। ਹਾਂ,
ਕੇਨੀ ਚੋਂ ਨਿਕਲ ਗਿਆ
ਨਾ ਕੋਈ ਨਹੀਂ, ਇਹਦੇ ਵਿੱਚ ਨਿਚੋੜਦਾ ਸੀ ਮਾੜਾ ਮੋਟਾ ਹੀ।
ਕੱਲਾ ਕੜੀ ਪੱਤਾ ਰਹਿ ਗਿਆ ਦੂਆ ਤਾਂ ਨਾ।
ਬਸ।
ਇਹ ਉਹੀ ਆਪਾਂ ਉਦੋਂ ਲੈ ਕੇ ਆਏ ਸੀਗੇ।
ਹਾਂਜੀ, ਆਪਣਾ hair oil ਤਿਆਰ ਹੋ ਰਿਹਾ ਜੀ, ਵਾਲ ਝੜਦੇ ਵਾਲਾ ਤੇਲ। ਆਪਾਂ ਦਸ ਦਿਨਾਂ 'ਚ ਜਿਹੜਾ ਵਾਲ ਝੜਦੇ ਬੰਦ ਕਰ ਦਿੰਦਾ ਵੀ ਜੜੀ ਬੂਟੀਆਂ ਦਿਖਾਉਂਦਾ ਤੁਹਾਨੂੰ।
ਉਹਦਾ ਜਿਹੜਾ ਗੁਲਾਬ ਦੇ ਉੱਪਰ ਸੁੱਕਣੇ ਪਾਏ ਹੋਏ ਨੇ ਮੰਜੇ ਤੇ ਮੰਜੇ ਤੇ ਧਰ ਦੇ ਉਹਦੇ ਵਿੱਚ ਨੇ ਥੋੜੇ ਜਿਹੇ।
ਆਹ ਦੇਖੋ, ਹਜੇ ਜੜੀ ਬੂਟੀਆਂ ਇੱਕ ਇੱਕ ਕਰਕੇ ਪਾਈ ਜਾਂਦੇ ਆ।
ਮੈਂ ਮੈਂ ਕੋਲ ਕਰਕੇ ਰੱਖ ਦੂੰ ਉਹਦੇ ਤੇ ਕੋਈ ਜਾ ਕੇ ਲਾ
ਤਕਰੀਬਨ ਦੋ ਤਿੰਨ ਘੰਟੇ ਪਹਿਲਾਂ ਆਪਾਂ Instagram ਤੇ ਲਾਈਵ ਹੋਏ ਸੀ, ਉਦੋਂ ਦੇ ਬਣਾਉਣ ਲੱਗੇ ਆ। ਹਜੇ ਇਹਨੂੰ ਦੋ ਘੰਟੇ ਹੋਰ ਲੱਗ ਜਾਣੇ ਬਣਾਉਣ ਤੇ।
ਇੱਕ ਮੈਂ ਘਰੋਂ ਪਾਤਾ ਇਹਦੇ ਵਿੱਚ। ਇੱਕ ਦੋ ਇੱਕ ਵਾਰ ਮੈਂ ਇੰਨੀ ਗਰਮੀ ਚ ਬਣਾਇਆ ਸੀ, ਪਸੀਨੇ ਪਸੀਨੇ ਹੋ ਗਏ ਸੀ ਬੰਦਾ।
ਹੁਣ ਠੰਡ ਜੀ ਤਾਂ ਸੌਖਾ ਹੋਇਆ ਕਰੋ।
ਹੋਰ ਇੱਕ ਵਾਰ ਅਸੀਂ ਠੰਡ ਚ
ਦੋ ਕੁ ਵਾਰੀ।
ਠੰਡ 'ਚ ਤਾਂ ਨਜ਼ਾਰਾ ਆਉਂਦਾ ਹੁੰਦਾ।
ਇੱਕ ਵਾਰ ਅਸੀਂ ਠੰਡ ਚ ਬਣਾਇਆ ਸੀ, ਅੱਠ ਅੱਠ ਵਜੇ ਲੱਗੇ ਰਾਤ ਨੂੰ ਸਾਨੂੰ ਦੋ ਵਜੇ ਤੜਕੇ ਹੈਪੀ ਨੇ ਉਹਦੇ ਕੋਲ ਲੈ ਕੇ ਭੇਜਿਆ ਤਾ।
ਤੜਕੇ ਅੱਠ ਵਜੇ ਬਣਾਉਣ ਲੱਗੇ ਸੀ।
ਹੂੰ।
ਉੱਥੇ ਭੇਜਿਆ ਸੇਖੂ ਹਨਾ, ਮਤਲਬ
ਅੱਠ
ਅੱਠ ਨੇ ਅੱਠ ਵਜੇ ਬਣਾਉਣ ਲੱਗੇ ਸੀ, ਰਾਤ ਨੂੰ ਸਾਨੂੰ ਢਾਈ ਵੱਜ ਗਏ ਸੀ।
ਘਰੋਂ ਇਹਨਾਂ ਨੇ ਬਣਾ ਕੇ ਭੇਜਿਆ ਸੀ ਮਤਲਬ ਸੇਖੂ।
ਤੜਕੇ ਹੈਪੀ ਗਿਆ ਇੰਨੀ ਠੰਡ ਚ ਵਿਚਾਰਾ ਮੋਟਰਸਾਈਕਲ ਤੇ।
ਹਾਂਜੀ ਫੌਜੀ ਸਾਹਿਬ, ਕਿੰਨੇ ਘੰਟੇ ਹੋ ਗਏ ਆਪਾਂ ਨੂੰ?
ਚਾਰ ਘੰਟੇ ਮੰਨ ਪੰਜ।
ਚਾਰ ਘੰਟੇ ਹੋ ਗਏ ਹਨ ਤੇ ਦੋ ਘੰਟੇ ਹੋਰ ਲੱਗ ਜਾਣਗੇ ਜੀ।
ਹੂੰ, ਆਰਾਮ ਨਾਲ।
hair oil ਤੋਂ ਤਿਆਰ ਹੋ ਰਿਹਾ। ਸਰੋਂ ਦੇ ਖੋਪੇ ਤੇਲ ਦੇ ਵਿੱਚ ਆਪਾਂ ਜੜੀ ਬੂਟੀਆਂ ਕਾੜੀਆਂ।
ਲੱਗਦਾ ਪੰਦਰਾਂ ਘੰਟੇ ਵੀ ਆਉਣਗੇ।
ਗੈਸ ਆਪਣਾ ਅੱਧਾ ਅੱਧੇ ਤੋਂ ਵੱਧ ਮੱਚ ਜਾਂਦਾ।
ਜੇ ਬਾਵਾ ਘੰਟੇ ਲਾਉਣਾ, ਗੈਸ ਬੰਦ ਕਰ ਦਿੰਦੇ ਆ। ਮੁੜ ਕੇ ਫਿਰ
ਇਹ ਸਾਡੇ ਫੌਜੀ ਸਾਹਿਬ ਨੇ। ਕਿੱਥੇ ਡਿਊਟੀ ਹੈ ਤੁਹਾਡੀ? ਕਿਹੜੇ ਦੇਸ਼ 'ਚ ਹੈ?
ਜੀਂਦ।
ਬਾਹਰ ਬਾਹਰਲੇ ਸਟੇਟ ਚ ਕਿਹੜਾ ਦੂਰ ਹੁੰਦਾ ਜੰਮੂ ਤੋਂ ਕਿੰਨੀ ਫਲਾਈਟ
ਜੀਂਦ ਜੀਂਦ ਡਿਊਟੀ ਹੈ। ਬਸ ਉਹਦੇ ਉੱਤੇ ਆ ਗਿਆ, ਉੱਤੇ ਬੰਦ ਬੰਦ ਕਰਿਆ ਕਰ ਮਾਰਨਾ, ਹਿਲਾਈ ਤੋਂ ਵੱਧ ਹੁੰਦਾ ਨਾ।
ਉਹਦਾ ਪਾਈ ਆ, ਉਹ ਪਰਲੇ ਪਾਸੇ ਅੱਡੀ ਚੁੰਝੀ ਤੇ ਉਹਦੇ ਉੱਤੇ ਨੀਚੇ ਉਹਦੇ ਉੱਤੇ ਪਾਣੀ ਆ ਕੇ ਇਹਦੇ ਵਿੱਚ ਵਿੱਚ
ਫਿਰ ਫਿਰ
ਛੱਡ ਕੇ ਦੇਖੀਏ, ਵਾਟਰ ਪ੍ਰੂਫ ਤਾਂ ਹੁੰਦਾ ਹੈ ਹੁਣ। ਤੇਲ ਪ੍ਰੂਫ, ਤੇਲ ਪ੍ਰੂਫ ਹੈਗਾ ਇਹ?
ਹੋਰ ਤਾਂ ਵੀ ਅੱਗ ਲੱਗ ਜੂ, ਅੱਗ ਲੱਗ ਜੂ।
ਤੇਲ ਪ੍ਰੂਫ ਹੈਗਾ? ਫਾਟ ਜੇ ਨਹੀਂ ਪਤਾ ਨਾ, ਤੇਲ ਜਾਂ ਮੋਰੀਆਂ ਦੇ ਵਿੱਚ ਚੜ ਜਾਣਾ।
ਹੂੰ।
hair oil ਮੰਗਵਾਉਣ ਲਈ Instagram ਤੇ ਮੈਸੇਜ ਕਰੋ ਜੀ। ਇੱਕ ਮਹੀਨੇ ਦੇ ਵਿੱਚ ਵਿੱਚ, ਵੈਸੇ ਤਾਂ ਦਸ ਦਿਨਾਂ 'ਚ ਹੀ ਹਟਾ ਦਿੰਦਾ, ਵਾਲ ਝੜਨੇ ਬੰਦ। ਦਸ ਦਿਨਾਂ 'ਚ ਵਾਲ ਝੜਨੇ ਬੰਦ। hair oil ਆਰਡਰ ਕਰੋ ਆਪਣਾ Instagram ਤੇ। ਪਹਿਲਾਂ ਆਪਾਂ ਉਹਤੇ ਲਾਈਵ ਸੀ, ਹੁਣ ਆਪਾਂ YouTube ਤੇ ਹੋ ਗਏ।
ਉਹ ਤਾਂ ਪਾਣੀ ਦਾ ਨਿਕਲੀ ਆ ਕੋਈ।
ਫੌਜੀ ਸਾਹਿਬ, कैसा लग रहा है?
ਠੀਕ ਹੈ। ਤੇ ਰੱਬ
ਫੌਜੀ ਸਾਹਿਬ ਹੁਣ ਫੌਜ ਦੀ ਨੌਕਰੀ ਛੱਡ ਕੇ ਵੈਦ ਬਣਨਗੇ। ਕੰਮ ਸਿਖਾ ਦੇਣਾ। ਛੱਡਤੀ ਫੌਜ ਦੀ ਨੌਕਰੀ? ਛੱਡਣੀ ਆ ਜੀ?
ਨਾ ਨਾ ਨਾ,
ਉਹ ਨਹੀਂ ਛੱਡਦੀ।
ਏ ਕੇ ਸੰਤਾਲੀ ਦੇ ਮੋਢੇ ਤੇ ਹੁੰਦੀ ਉਦੋਂ ਵੱਖਰਾ ਰੋਹਬ ਹੀ ਪੈਂਦਾ।
hair oil, ਵਾਲ ਝੜਨੇ ਬੰਦ ਕਰੋ, ਦਵਾਈ ਮੰਗਾਓ, ਤੇਲ ਮੰਗਾਓ। ਕਮੈਂਟ ਕਮੈਂਟ ਵੀ ਕਰ ਦਿਓ ਯਾਰ, ਦੇਖੀ ਜਾਂਦੇ ਇਕੱਲੇ, ਕਮੈਂਟ ਨਹੀਂ ਕਰਦੇ ਤੁਸੀਂ। ਨੈੱਟ ਜਿਆਦਾ ਮੱਚ ਕਮੈਂਟ ਕਰ ਲਿਓ ਤੁਸੀਂ ਨੇ। ਕਮੈਂਟ ਕਰੋ ਕੋਈ ਜੀ, ਕਿਵੇਂ ਮੀਂਹ ਦਾ ਮੌਸਮ? ਇੱਧਰ ਦੇਖੋ, ਹਟ ਗਿਆ ਆਪਣੇ ਦਾ ਕੇ।
ਗਲੀ ਤੋਂ ਪਰਲੀ ਸਾਈਡ ਚਾਈਨਾ ਹਨਾ।
ਕੀ ਹਾਲ ਹੈ?
ਹਾਲ ਵਧੀਆ ਨੇ, ਅੱਛੇ ਨੇ।
ਕਹੀਂ ਪੁੱਛੀ ਹਾਲ ਚਾਲ ਦੋਸਤਾਂ ਤੇਰੇ।
ਹੋਰ ਬਾਈ ਜੀ, ਕੀ ਹਾਲ ਨੇ?
ਇਹ ਕਿਹੜਾ ਤਰੀਕਾ ਸੀ? ਕਮੈਂਟ ਕਮੈਂਟ ਕਰ ਦਿਓ ਯਾਰ, ਹਾਲ ਚਾਲ ਦੱਸ ਦਿਓ, ਹਾਲ ਚਾਲ ਪੁੱਛੀ ਜਾਂਦੇ ਤੁਹਾਡਾ। ਕਿ ਕਮੈਂਟ ਆਉਂਦੀ ਨਹੀਂ ਤਾਂ ਬੰਦ ਹੋ ਰਹੇ ਉਹਨਾਂ ਨੇ comment. Welcome to live chat, remember to guard your privacy and abide by your community guidelines. ਅਸੀਂ ਕੀ ਕਰਾਉਣਾ ਤੁਹਾਡੀਆਂ ਗਾਈਡਲਾਈਨ ਤੋਂ ਹੈ? ਇਹਦੇ ਫਿਲਟਰ ਨਹੀਂ ਲੱਗਦੇ ਨਾ, ਜਿਵੇਂ Instagram ਤੇ ਲੱਗ ਜਾਂਦੇ ਲਾਈਵ 'ਚ। Instagram ਤਾਂ ਐ ਬਣਾਤੇ ਸੀ ਅਸੀਂ। ਸਿਰਾ
ਹੂੰ।
ਆ ਦੇ ਔਲੇ ਔਲੇ ਦਾ ਕਾਲਾ ਪਾਣ ਆਉਣ ਲੱਗ ਗਿਆ। ਮੈਂ ਪਰਾਂ ਕਰੀ। ਟਕਾਈ ਟਕਾਈ ਇੱਕ ਥਾਂ ਤੇ। ਆਉਂਦਾ ਨਹੀਂ ਨਾ ਉੱਪਰ।
ਆਊਗਾ।
ਖੁਰਚਣਾ ਨਾ ਮਾਰੀ, ਖੜ ਜਾ, ਦੇਖਦੇ ਹਾਂ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸੰਦੀਪ ਸਿੰਘ ਸੈਡ ਹਾਈ। ਸਤਿ ਸ੍ਰੀ ਅਕਾਲ ਜੀ ਸੰਦੀਪ ਸਿੰਘ ਜੀ, ਧੰਨਵਾਦ ਤੁਹਾਡਾ, ਇੱਕ ਕਮੈਂਟ ਕੀਤਾ ਸਾਡੇ ਲਾਈਵ 'ਚ। Instagram ਦੇ ਵਾਲੇ ਹੁੰਦੇ ਸੀ ਨਾ, ਇਹ ਤੇ ਘੱਟ ਆ ਰਿਹਾ। ਚੈਨਲ ਫਿਰ ਆਪਣਾ ਹੋਆ ਨਾ ਬੰਦ ਹੈ।
ਇਹ ਮਚਾਊਗਾ ਐਲੋਵੇਰਾ ਨੂੰ ਨਾ। ਐਲੋਵੇਰਾ ਦਾ ਗੁੱਦਾ ਬੜਾ ਟਾਈਮ ਲੱਗਦਾ ਮੱਚਣ ਲੱਗਿਆ। hair oil ਵਾਲਾਂ ਨਾਲ ਤੇਲ ਬਣਾ ਰਹੇ ਹਾਂ ਦੋਸਤੋ, ਵਾਲ ਲੰਬੇ ਕਰੋ, ਵਾਲ ਝੜਨੇ ਬੰਦ ਕਰੋ ਦਸ ਦਿਨਾਂ 'ਚ। ਤੇਲ ਬਣਾ ਰਹੇ ਹਾਂ ਜੀ, ਤੇਲ ਵਾਲ ਝੜਦੇ ਲਈ। ਦਸ ਦਿਨਾਂ 'ਚ ਵਾਲ ਝੜਨੇ ਬੰਦ ਕਰ ਦਿੰਦੇ ਆਪਾਂ ਇਹ ਤੇਲ ਨਾਲ। ਆਪਣਾ ਜਾਂਦਾ ਬਾਹਰ। Instagram ਤੇ ਦੇਖਿਆ ਹੋ ਤੁਸੀਂ ਕਦੇ। Instagram ਤੇ ਮੈਸੇਜ ਕਰ ਲਓ ਜੀ ਜਾਂ ਵਟਸਐਪ ਤੇ ਕਰ ਲਓ। ਮੈਥੋਂ ਕਮੈਂਟ ਮੈਂ ਕਰ ਸਕਦਾ ਕਿ ਨਾ? ਕਮੈਂਟ ਕਰੀਏ ਚ ਆਪਣਾ ਨੰਬਰ ਲਿਖੀ ਕਮੈਂਟ ਦੇ ਵਿੱਚ, ਇਹ ਚ ਲਾਈਵ ਚ YouTube ਤੇ।
YouTube ਤੇ ਲਾਈਵ।
ਇਹ ਨੰਬਰ ਦਿੰਦੇ ਆ ਜੀ, ਉਹ ਤੇ ਮੈਸੇਜ ਕਰ ਲਿਓ ਜਾਂ ਜਾਂ Instagram ਤੇ ਕਰ ਲਓ।
ਕੀ ਨਾ ਭਰਤੀ ਉਹਦਾ?
At the rate Deepak ਨਾ D double E P A K underscore underscore audio A U D I O. ਦੇਖੀ, ਸਰਚ ਕਰਕੇ ਆਉਂਦਾ। ਆ ਗਿਆ ਪਰਲਾ।
ਮੈਂ ਸਬਸਕ੍ਰਾਈਬ ਤਾਂ ਕਰਿਆ, ਕੀ ਕਰੂੰਗਾ?
ਵੈਸੇ ਲਾਈਵ ਨਾਮ ਚੇਂਜ ਕੀਤਾ ਨੇ। ਇਹ 'ਚ ਕਮੈਂਟ 'ਚ ਨੰਬਰ ਲਿਖ ਦੇ, ਆ ਨੰਬਰ ਲਿਖਦੇ ਜੀ ਕਮੈਂਟ 'ਚ ਅਸੀਂ।
ਬੋਲੋ।
ਅਠਾਨਵੇਂ ਪੰਜ ਸੌ ਚੌਦਾਂ ਜ਼ੀਰੋ ਤਿੰਨ ਹਜ਼ਾਰ।
ਅਠਾਨਵੇਂ ਪੰਜ ਸੌ ਚੌਦਾਂ ਜ਼ੀਰੋ ਤਿੰਨ ਹਜ਼ਾਰ।
ਸਹੀ ਹੈ।
ਜੈਸੀ ਤੇਰੇ ਨਾਲ ਦੀ ਪੱਗ ਬੰਨੀ ਭਾਈ ਦੇ।
ਇਹ ਥੋੜਾ ਜਿਹਾ ਗੂੜਾ ਰੰਗ ਹੈ ਨਾ।
ਉਹ ਜੀ ਆ ਆ ਦੇ ਉਹ ਮੇਰੇ ਨਾਲ ਹੀ ਕਹਿੰਦੇ ਨੇ।
ਉਹੀ ਜੀ, ਹਾਂ, ਘੈਂਟ ਲੱਗਦੀ ਹੈ ਪੱਗ। ਆਈ ਨਹੀਂ ਕਮੈਂਟ ਤੇਰਾ
ਆ ਗਿਆ।
ਇੱਧਰ ਆਇਆ ਨਹੀਂ ਯਾਰ ਹਜੇ ਯਾਰ, ਐਂ ਕਿਵੇਂ ਯਾਰ? ਆ ਗਿਆ ਵੀ ਕਮੈਂਟ। ਕੀ ਨਾਮ ਤੋਂ? ਮਨਪ੍ਰੀਤ ਢਿੱਲੋਂ,
ਨਹੀਂ।
ਮਨੀ ਢਿੱਲੋਂ ਦੇ ਨਾਂ ਤੋਂ ਕਮੈਂਟ ਦੇਖੋ ਬਾਈ ਯਾਰ, ਆਇਆ ਨੰਬਰ ਲਿਖਿਆ ਤਾਂ ਨਹੀਂ, ਲਿਖ ਲਓ ਅਠਾਨਵੇਂ ਪੰਜ ਸੌ ਚੌਦਾਂ ਜ਼ੀਰੋ ਤਿੰਨ ਹਜ਼ਾਰ।
ਵੀ ਬਾਬਾ ਦੋਸਤਾਂ
ਆਈਡੀ ਕੱਢੀ Instagram ਦੀ ਇੱਧਰ ਆਈਡੀ ਆਈਡੀ
ਪਾਪਾ ਨਾਲ
ਆ ਜਾਂ ਤੁਸੀਂ ਇਹ 'ਤੇ ਮੈਸੇਜ ਕਰਕੇ ਜੀ, ਦੀਪਕ ਅੰਡਰਸਕੋਰ ਆਯੁਰਵੇਦਾ ਦੇਖੋ ਉੱਪਰ ਲਿਖਿਆ ਹੋਇਆ, ਇਹ 'ਤੇ ਆਪਣੇ 'ਤੇ ਕਮੈਂਟ ਕਰਕੇ hair oil ਮੰਗਵਾ ਸਕਦੇ ਹੋ।
ਸੇਕ ਕਿੰਨਾ ਖਿੱਚ ਜਾਂਦਾ।
ਆ ਦੇਖੋ, ਪਹਿਲਾਂ ਇਹਦੇ ਲਾਈਵ ਸੀ ਆਪਾਂ, ਫਿਰ ਤਾਂ ਕੱਟਤਾ ਸੀ। ਇਹ ਲਾਈਵ ਤਾਂ ਦੇਖ ਲਈ ਪੰਦਰਾਂ ਸੌ ਜਣੇ ਨੇ।
ਰਹਿੰਦੇ ਵੀ ਭਾਵੇਂ ਬੰਦਾ ਕਿੰਨਾ ਟਾਈਮ ਉਹਨੇ ਕੋਈ ਵੀ ਦੁਨੀਆ ਦੀ ਕਰੀਮ ਨਹੀਂ ਛੱਡੀ।
ਹਾਂ, ਥੋੜੇ ਟਾਈਮ ਨੂੰ ਕਰ ਲਿਓ ਕਾਲ, ਹਜੇ ਨਾ ਕਰਿਓ, ਹਜੇ ਲਾਈਵ ਵਿੱਚ ਆ, ਚੱਕ ਨਹੀਂ ਰਹੇ। ਇਹ 'ਤੇ ਜਾਂ ਮੈਸੇਜ ਕਰ ਲਿਆ ਕਰੋ ਜੀ Instagram 'ਤੇ ਦੇਸੀ ਦਵਾਈਆਂ ਲਈ, hair oil ਲਈ, ਬ੍ਰੇਨ ਟੌਨਿਕ ਲਈ, ਵਜ਼ਨ ਘਟਾਉਣ ਦੀ ਦਵਾਈ ਆਪਾਂ ਸਿਰਫ ਪੰਜ ਸੌ 'ਚ ਦੇ ਰਹੇ ਹਾਂ, ਬਹੁਤ ਹੀ ਘੱਟ ਰੇਟ ਦੇ ਵਿੱਚ ਵਜ਼ਨ ਘਟਾਉਣ ਦੀ। ਮਹੀਨੇ 'ਚ ਛੇ ਤੋਂ ਲੈ ਕੇ ਦਸ ਕਿਲੋ ਵਜ਼ਨ ਘਟਾਉਣੇ ਆ। ਤੂੰ ਹੀ ਲੱਗੀ ਜਾਂਦਾ ਹੋਣਾ ਕਰਨਾ ਉਹਨੇ ਕਿ। ਹਾਂਜੀ ਦੋਸਤੋ, ਕੀ ਹਾਲ ਹੈ? ਆਪਾਂ ਵਧਾਉਣਾ ਹੈ ਜੀ, ਆਉਣਾ ਆਪਾਂ ਵਜ਼ਨ ਹੀ ਘਟਾਉਣਾ ਵੀਰ। ਅੱਛਾ, ਵਜ਼ਨ ਹੀ ਘਟਾਉਣਾ ਹੈ, ਘਟਾ ਦਾਂਗੇ ਜੀ। ਉਹ ਬਣੀ ਪਈ ਹੈ ਟੱਬ ਦਵਾਈ ਦਾ, ਦਿਖਾ ਕੇ ਹੀ ਲਾਈਵ ਚ ਮੜਾ ਟੱਬ ਉਹ ਚੱਕ ਕੇ ਬਾਕੀ ਪੈਕ ਕੀਤੀ ਪਈ ਅੰਦਰ ਬ੍ਰਾਂਡ ਦੇ ਵਿੱਚ। ਉਧਰ ਬ੍ਰਾਂਚ ਪੈਕ ਕੀਤੀ, ਚੱਕ ਕੇ ਦਿਖਾਈ ਥੋੜੀ ਜਿਹੀ ਥੱਲੇ ਪਈ ਹੈ।
ਇੱਕ ਬਾਈ ਦਾ ਕਮੈਂਟ ਆਇਆ, ਕਹਿੰਦਾ ਪਹਿਲਾਂ ਅੱਠ ਸੌ ਲੈ ਲਈ, ਮੇਰਾ ਵਜਨ ਘਟਣਾ ਚਾਹੀਦਾ।
ਆਂਦਾ ਇੱਕ ਤਿੰਨ ਹਜ਼ਾਰ ਵਾਲੀ ਦਵਾਈ ਆ ਬਾਈ, ਇਹ ਸਸਤੀ ਦਵਾਈ ਆ, ਇੱਕ ਤਿੰਨ ਹਜ਼ਾਰ ਦੀ ਆ। ਉਹਦੇ ਨਾਲ ਮਤਲਬ ਐਕਸਰਸਾਈਜ਼ ਜ਼ਿਆਦਾ ਨਹੀਂ ਕਰਨੀ, ਇਹਦੇ ਨਾਲ ਐਕਸਰਸਾਈਜ਼ ਕਰਨੀ ਆ, ਡਾਈਟ ਪੂਰੀ ਰੱਖਣੀ ਹੈ ਨਾ। ਇਹਦੇ ਨਾਲ ਡਾਈਟ ਦਾ, ਉਹਦੇ ਨਾਲ ਇਕੱਲਾ ਡਾਈਟ ਦਾ ਪਰਹੇਜ਼ ਆ, ਐਕਸਰਸਾਈਜ਼ ਦਾ ਕੋਈ ਇੰਨਾ ਨਹੀਂ ਹੈਗਾ। ਇੱਕ ਤਿੰਨ ਹਜ਼ਾਰ ਦਵਾਈ ਆ, ਇੱਕ ਪੰਜ ਸੌ ਵਾਲੀ ਆ। ਪੰਜ ਸੌ ਵਾਲੀ ਤਾਂ ਅੱਜ ਹੀ ਅਸੀਂ ਤਿਆਰ ਕੀਤੀ ਆ। ਕੋਈ ਗੱਲ ਨਹੀਂ, ਜਿਹੜੀ ਮਰਜ਼ੀ ਵਰਤ ਕੇ ਦੇਖ ਲਿਓ, ਇਹ ਵਰਤ ਕੇ ਦੇਖ ਲਿਓ ਪਹਿਲਾਂ, ਉਹ ਵਰਤ ਲਿਓ। ਅੱਗੇ ਆਪਾਂ ਉਹੀ ਪਾਈ ਦੇ ਤਿੰਨ ਹਜ਼ਾਰ ਵਾਲੀ, ਹੁਣ ਆਪਾਂ ਪੰਜ ਸੌ ਵਾਲੀ ਇਹ ਕੱਲ੍ਹ ਹੀ ਤਿਆਰ ਕੀਤੀ ਆ, ਕਿਉਂਕਿ ਚੱਲ ਰਹੀ ਸੀ ਇੰਸਟਾ 'ਤੇ ਵਾਲੀ। ਸਾਡੇ ਨੇੜੇ ਦੇ ਨੇ ਝਨੀੜ ਦੇ ਮੁੰਡੇ, ਉਹਨਾਂ ਦੀ ਦਵਾਈ ਜਾਂਦੀ ਆ ਬਾਹਰ, ਤੇ ਅਸੀਂ ਉਹਦੇ ਨਾਲ ਦੀ ਦਵਾਈ ਤਿਆਰ ਕੀਤੀ ਆ ਵੀ ਸ਼ਾਮ ਨੂੰ ਭਿਉਂਦੋ, ਸਵੇਰੇ ਪੀਣੀ ਆ ਬਸ ਇੱਕ ਟਾਈਮ ਨਿੰਬੂ ਪਾ ਕੇ।
ਬਾਤ ਹੀ ਪਾਈ ਹੈ ਨਾ।
ਵਾਲ ਝੜਦਾ ਤੇਲ ਤਿਆਰ ਹੋ ਰਿਹਾ ਦੋਸਤੋ। ਵਾਲ ਝੜਦੇ ਹੁਣ ਦਸ ਦਿਨਾਂ ਚ ਬੰਦ ਕਰ ਦਿੰਦੇ ਆ। ਵਜ਼ਨ ਵਧਾਓ, ਵਜ਼ਨ ਘਟਾਓ, ਬਵਾਸੀਰ ਦੀ, ਕਬਜ਼ ਦੀ ਪੱਕੀ ਦਵਾਈ ਆਪਣੇ ਲਈ ਹੁੰਦੀ ਹੈ। Instagram ਤੇ ਬਾਕੀ ਤੁਸੀਂ ਦੇਖਦੇ ਹੋ ਵੀਡੀਓ, ਜਿਹੜੇ ਨਹੀਂ ਦੇਖਦੇ ਦੀਪਕ ਆਯੁਰਵੇਦਾ ਸਰਚ ਕਰਕੇ ਦੇਖ ਸਕਦੇ ਹੋ। ਇੱਕ ਸੌ ਅੱਠ ਕਿਲੋ ਬਾਈ ਯਾਰ ਬਹੁਤ ਜ਼ਿਆਦਾ ਆ। ਉਹ ਵਰਤ ਲਿਓ, ਹਾਂ ਕੋਈ ਗੱਲ ਨਹੀਂ, ਘਟਣਾ ਸ਼ੁਰੂ ਹੋ ਜੂਗਾ। ਲਗਾਤਾਰ ਵਰਤੋ ਉਹਨੂੰ, ਮਹੀਨੇ 'ਚ ਤੁਹਾਨੂੰ ਫਰਕ ਪੈ ਜੂਗਾ, ਪਤਾ ਲੱਗ ਜੂਗਾ। ਚਾਰ ਪੰਜ ਮਹੀਨੇ ਰੈਗੂਲਰ ਵਰਤਿਓ, ਭਾਰ ਤੁਹਾਡਾ ਘਟਾ ਦਿਆਂਗੇ। ਡਾਈਟ ਪਲਾਨ ਦਿਆਂਗੇ ਨਾਲ ਪੂਰਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ। ਪੰਜ ਛੇ ਘੰਟਿਆਂ ਵਿੱਚ ਇਹ ਤੇਲ ਤਿਆਰ ਹੁੰਦਾ ਜੀ। ਤਿੰਨ ਚਾਰ ਘੰਟੇ ਸਾਨੂੰ ਹੋ ਗਏ, ਦੋ ਘੰਟੇ ਹੋਰ ਲੱਗਣੇ। ਹੁਣ ਸੇਕ ਵਧਾਇਆ। ਹਾਂਜੀ ਹਾਂਜੀ, ਕਾਲ ਜਾਂ ਵਟਸਐਪ ਤੇ ਮੈਸੇਜ ਕਰ ਲਿਓ। ਆਪ ਛਿੜ ਜਾਏ ਖਾਬੋਂ ਬੜੀਆਂ ਦੀ ਵੀਡੀਓ ਬਣਾਉਂਦੇ ਮੁਸਲਮਾਨ ਜਾਣਾ ਹੈ।
ਹਾਂ, Instagram ਵਾਲੀਆਂ ਬਾਹਲੀਆਂ ਨੋਟੀਫਿਕੇਸ਼ਨ ਆਉਂਦੇ ਤੇ ਲਾਈਕ ਵਾਲੀਆਂ ਇਹ ਬੰਦ ਕਰਨ ਵਾਲੇ। ਲਿਆਓ ਜੀ ਪੱਤੇ, ਲਾਸਟ ਜੜੀ ਬੂਟੀ ਆਪਣੀ ਲਿਆਓ ਕਰਾਂ ਪਾਈਏ। ਬਹੁਤ ਟਾਈਮ ਹੋ ਗਿਆ, ਚਾਰ ਘੰਟੇ ਹੋ ਗਏ।
ਇਹ ਗਲੀ ਹੈ ਅੱਧਾ ਦਿਲੇ
ਹੂੰ
ਉਹ ਸਾਰੇ ਛਾੜ ਛਾੜ ਕੋਈ ਲੈ ਕੇ ਆਇਆ।
ਕਿੱਦੇ ਲੈ ਕੇ ਆਏ ਸੀ? ਕਿੱਦੇ ਲੈ ਕੇ ਆਏ ਸੀ?
ਉਹ ਉੱਥੇ ਗਈ ਆਪਣੇ ਦਾ ਤੇਰੇ ਲਿਆਦੀ ਕੋਲੇ।
ਨਾ ਨਾ ਨਾ, ਉਹ ਖਰਾਬ ਹੋ ਗਈ ਸੱਚ।
ਖਰਾਬ ਹੋ ਗਏ।
ਹੋਰ ਮੀਂਹ ਨਾਲ ਸੁੱਕੀ ਨਹੀਂ। ਇਹ ਤਾਂ ਮੁੱਲ ਵਾਲਾ ਗਾ, ਇਹ ਤਾਂ ਗੱਟੇ 'ਚ ਭਰਿਆ ਪਿਆ ਸੀ।
ਅੱਛਾ।
ਇਹ ਤਾਂ ਵਿਸਾਖੀ ਵੇਲੇ ਲਿਆਂਦਾ ਸੀ ਆਪਾਂ, ਵੀਹ ਵੀਹ ਪੱਚੀ ਕਿਲੋ ਇਕੱਠਾ ਲਿਆਂਦਾ ਸੀ।
ਇੱਥੇ ਤਾਂ ਮੈਂ ਚੋਰ ਇੱਥੇ ਤਾਂ ਮੈਂ ਚੋਰ ਜਿਹਾ ਲੱਗਦਾ।
ਇਹ ਦੋ ਕਿਲੋ ਹੈ ਨਾ ਉਹ ਲੱਗਦਾ। ਪੱਤਾ ਵੀ ਥੋੜਾ ਥੋੜਾ ਪਾਵਾਂਗੇ
ਥੋੜਾ ਵੀ ਕਿਉਂ ਪਾਉਣਾ, ਸਾਰੀ ਪਾ ਰਿਹਾ। ਸਾਰਾ ਵੀ ਦੇਖੋ।
ਨਾ ਨਾ ਘਟਾ ਦੇ।
ਕਿੰਨੇ ਪੀਸ ਕਰ ਕਿੰਨੇ ਪੀਸ ਕਰਨੇ?
ਐਂ ਪਾ ਪਹਿਲਾਂ ਬੁੱਕ ਜੇ ਨਾਲ ਆਦੇ ਵਾਲੇ ਉੱਪਰ ਆ ਗਏ। ਐਂ ਨਿੱਕੇ ਪਾ ਦੇ, ਦੇਖਦੇ ਹਾਂ ਕੀ ਬਣਦਾ। ਦੇਖ ਕਿੰਨੀ ਝੱਗ ਬਣਦੀ ਹੈ ਨਾ। ਥੋੜੇ ਥੋੜੇ ਪਾਉਣੇ ਪੈਣਗੇ ਇਹ। ਨੇੜੇ ਕਰ ਲੈ ਕੁਰਸੀ ਦੇ।
ਐਤਕੀ ਤਾਂ ਜਿੱਥੇ ਪਾਣੀ ਰਹਿੰਦੀ ਆ ਉਧਰ ਹੈਗੇ ਆ।
ਕੜੀ ਪੱਤਾ,
ਦੁਬਾਰਾ ਗਈ, ਦੁਬਾਰਾ।
ਕੜੀ ਪੱਤਾ,
ਇੱਧਰ ਤੇਰੀ ਆਵਾਜ਼ ਨਹੀਂ ਆਉਂਦੀ, ਇੱਧਰ ਤੇਰੀ ਫੋਟੋ ਸਮਾਰ ਕੇ ਨਹੀਂ ਆਉਂਦੀ।
ਕੜੀ ਪੱਤਾ।
ਚੱਲ ਜੀ,
ਇਹ ਹੈ ਜੀ ਕੜੀ ਪੱਤਾ। ਉਹਨੂੰ ਡੀਐਮ ਕਰ ਯਾਰ,
ਇਹ ਕਿੰਨੇ ਕਿੰਨੇ ਉਹ ਬੋਲਦੀ।
ਉਹਨੂੰ ਡੀਐਮ ਕਰ, ਬਿਲਕੁਲ ਫਰਕ ਪੜੇਗਾ। ਉਹਨੂੰ ਸਰ ਸਵਾਮੀ।
ਆਓ ਜੀ ਹੋਰ ਪਾਓ ਸਰ, ਰੁਕ ਜਾਓ। ਹਮ, ਪਾਓ ਜੀ। ਵਾਲ ਝੜਨੇ ਦਸ ਦਿਨਾਂ 'ਚ ਬੰਦ ਕਰ ਦੇਣਾ ਦੋਸਤੋ ਆਪਾਂ ਇਸ ਤੇਲ ਦੇ ਨਾਲ। ਵਾਲ ਜਿੰਨੇ ਮਰਜ਼ੀ ਝੜਦੇ ਹੋਣ, ਦਸ ਦਿਨਾਂ 'ਚ ਬੰਦ। ਉਹ ਤੇਲ ਬਣ ਰਿਹਾ।
ਇਹਦੇ ਵਾਲਾਂ 'ਚ ਪੱਥਰੀ ਹੋਵੇ।
ਘਰ ਚ ਵਾਲਾਂ ਚੋਂ
ਹੈਗੀ ਗੱਲ।
ਕੰਘੇ ਨਾਲ ਨਿਕਲ ਜੂ ਉਹਦੇ ਵਾਲਾਂ 'ਚ ਪਥਰੀ ਤਾਂ।
ਨਹੀਂ ਨਹੀਂ, ਜਿਹੜੀ ਅੰਦਰ ਹੋਵੇ, ਵਾਲਾਂ ਦੇ ਵਿੱਚ ਦੀ ਨਿਕਲਦੀ ਹੋਵੇ, ਵਾਲਾਂ ਦੇ ਵੀ ਮਾਈਕਰੋਸਕੋਪ ਨਾਲ ਚੈੱਕ ਕਰਨੀ ਪਊ ਅੰਦਰ ਢਿੱਡ 'ਚ, ਵਾਲਾਂ ਦੇ 'ਚ।
ਮੈਂ ਪਾਗਲ ਬੰਦਾ ਹੀ ਮਤਲਬ ਇਹ ਇਹਦੇ ਘਰ ਦੇ ਛੱਡ ਕੇ ਗਏ ਸੀ ਇਲਾਜ ਕਰਾਉਣ ਨੂੰ। ਇਹਦਾ ਇਲਾਜ ਚੱਲੀ ਜਾਣਾ, ਕੋਈ ਨਾ ਠੀਕ ਹੋ ਜਾਏਗਾ ਤੂੰ ਹੌਲੀ ਹੌਲੀ।
ਦਵਾਈ ਵੱਧ ਖਾਣੀ, ਦਿਮਾਗ ਵੱਧ ਤੇਜ਼ ਚੱਲਣ ਲੱਗ ਗਿਆ।
ਹੌਲੀ ਹੌਲੀ ਠੀਕ ਹੋ ਜਾਏਗਾ ਵੀਰ ਤੂੰ, ਕੋਈ ਗੱਲ ਨਹੀਂ। ਪਾ ਕੜੀ ਪੱਤਾ ਪਾਓ ਤੁਸੀਂ। Very good. ਹੁਣ ਦੇਖੋ ਕਿਵੇਂ ਕਰੂ ਕੜੀ ਪੱਤਾ। ਇਹ ਸ਼ੱਕ ਬਈ ਕਿਉਂ ਰੁਕ ਜਾ, ਸੇਕ ਵਧਾ ਦਈਏ ਥੋੜਾ ਜਿਹਾ,
ਸਾਰਾ ਤਾਂ ਨਹੀਂ ਪਾਉਣਾ, ਸਾਰੇ ਤਾਂ ਨਹੀਂ ਪਾਉਣਾ।
ਸਾਰੀ ਪਾਵਾਂਗੇ।
ਅੱਛਾ, ਉਹਦੀ ਵਿੱਚ
ਹੈ ਜਾਂ ਹੋਰ ਫਿਰ ਲਿਫਾਫਾ ਪਾਵਾਂਗੇ।
ਆ ਬਾਅਦ ਚੋਂ ਆ ਵੀ ਪਾਉਣਾ।
ਚੌਲ ਵੀ ਤੋੜ ਕੇ ਲੈ ਵੀ ਪਾਉਣੇ,
ਭਾਂਡੇ ਭੁੰਡੇ ਜੀ ਬੱਠਲ।
ਬੱਠਲ ਪਾਉਣਾ ਵਿੱਚ। ਵਾਲ ਝੜਨੇ ਹਟਾਈਏ ਇਸ ਤੇਲ ਦੇ ਨਾਲ ਦੋਸਤੋ। ਜਿਹਨੇ ਤੇਲ ਮੰਗਾਉਣਾ ਸਾਨੂੰ ਵਟਸਐਪ ਤੇ ਜਾਂ Instagram ਤੇ ਦੀਪਕ ਆਯੁਰਵੇਦਾ ਤੇ ਮੈਸੇਜ ਕਰ ਲਓ। ਵਾਲ ਝੜਨ ਦਸ ਦਿਨਾਂ ਚ ਬੰਦ, ਇੱਕ ਮਹੀਨੇ ਚ ਛੇ ਤੋਂ ਲੈ ਕੇ ਦਸ ਕਿਲੋ ਵਜ਼ਨ ਘਟਾਓ। ਇੱਕ ਬਿਨਾਂ ਐਕਸਰਸਾਈਜ਼ ਵਾਲੀ ਦਵਾਈ ਹੈ, ਇੱਕ ਐਕਸਰਸਾਈਜ਼ ਕਰੋਗੇ ਤਾਂ ਉਹਦੇ ਵਾਲੀ ਦਵਾਈ ਆ। ਡਾਈਟ ਪਲਾਨ ਲੈ ਸਕਦੇ ਹੋ, ਵਜ਼ਨ ਵਧਾ ਸਕਦੇ ਹੋ, ਘਟਾ ਸਕਦੇ ਹੋ। ਵਾਲ ਝੜਨੇ ਦਸ ਦਿਨਾਂ ਚ ਬੰਦ ਕਰੋ ਇਸ ਤੇਲ ਦੇ ਨਾਲ, ਦਸ ਦਿਨਾਂ ਚ ਬੰਦ, ਜਿੰਨੇ ਮਰਜ਼ੀ ਹੋਣ। ਗੰਜੇਪਣ ਦਾ ਇਲਾਜ ਵੀ ਆਪਾਂ ਕਰਦੇ ਹਾਂ, ਉਹ ਅਲੱਗ ਤੇਲ ਆ, ਉਹ ਸੱਪਾਂ ਦੀਆਂ ਪੂੰਛਾਂ ਦਾ, ਕੋੜ ਕਿਰਲੀਆਂ ਦੀਆਂ ਪੂੰਛਾਂ ਦਾ ਬਣਾਉਣੇ ਆ। ਉਹ ਕਦੇ ਲਾਈਵ ਬਣਾ ਕੇ ਦਿਖਾਵਾਂ ਤੁਹਾਨੂੰ, ਬਣਿਆ ਪਿਆ। ਵਾਲ ਝੜਦਾ ਤੇਲ ਦੋਸਤੋ ਦੀਪਕ ਆਯੁਰਵੇਦਾ ਦੀ ਤਰਫ ਤੋਂ, ਜਿਹੜਾ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਵਰਤ ਰਹੀਆਂ ਤੇ ਬਹੁਤ ਵਧੀਆ ਰਿਜ਼ਲਟ ਆ ਰਿਹਾ। ਦਸ ਦਿਨਾਂ 'ਚ ਹੀ ਵਾਲ ਝੜਨੇ ਬੰਦ ਕਰ ਦਿੰਦੇ ਆ। Instagram ਤੇ ਮੈਸੇਜ ਕਰੋ ਜਾਂ ਵਟਸਐਪ ਤੇ ਮੈਸੇਜ ਕਰੋ ਮੰਗਵਾਉਣ ਲਈ। ਵਜ਼ਨ ਘਟਾਓ, ਵਜ਼ਨ ਵਧਾਓ, ਬਵਾਸੀਰ ਦੀ ਦਵਾਈ, ਇਹ ਤਿੰਨ ਚਾਰ ਦਵਾਈਆਂ ਆਪਾਂ ਦਿੰਦੇ ਹਾਂ, ਬਹੁਤ ਤਕੜੀਆਂ, ਵਧੀਆ ਰਿਜ਼ਲਟ ਹੈ। ਆਦੇ ਔਲੇ ਪੂਰੀ ਤਰ੍ਹਾਂ ਹੋ ਗਏ ਹੁਣ, ਉੱਤੇ ਆ ਗਏ ਨਾ।
ਹੂੰ, ਹੁਣ ਕੱਢ ਕੇ ਵੇਚ ਦਾਂਗੇ।
ਇਹਨਾਂ ਨੂੰ ਅੱਗ ਬਹੁਤ ਘੈਂਟ ਮੱਚਦੀ ਇਹਨਾਂ ਨਾਲ। ਕੱਢ ਕੇ ਇਹਨੂੰ ਰੱਖ ਲਏ, ਵਿੱਚ ਤੇਲ ਹੁੰਦਾ ਨਾ, ਠੰਡ 'ਚ ਅੱਗ ਨਾ ਮਚੇ ਚੁੱਲ੍ਹੇ 'ਚ ਥੋੜ੍ਹੇ ਜਿਹੇ ਲਾਓ, ਅੱਗ ਨਾਲ ਦੀ ਨਾਲ ਲੱਗ ਲੱਗੀ। ਅੱਗ ਮਚਾਉਣ ਲਈ ਬੜੀ ਤਗੜੀ ਚੀਜ਼ ਬਣਦੀ ਆ।
ਇਹ ਵੀ ਵੇਚ ਦਿੰਦੇ ਆ ਫਿਰ।
ਲਓ ਦੋਸਤੋ, ਵਾਲ ਝੜਦਾ ਤੇਲ ਮੰਗਵਾਓ ਸਾਡੇ ਤੋਂ। ਵਾਲ ਝੜਦੇ ਹੋਣ, ਲੰਬੇ ਕਰੋ ਵਾਲ। ਕਿਸੇ ਦੇ ਘਰ ਦੇ ਵਿੱਚ ਵੀ ਕਿਸੇ ਦੇ ਵਾਲ ਝੜਦੇ ਹੋਣ, ਦੀਪਕ ਆਯੁਰਵੇਦਾ Instagram ਤੇ ਮੈਸੇਜ ਕਰੋ, ਵਟਸਐਪ ਤੇ ਮੈਸੇਜ ਕਰੋ। ਵਜ਼ਨ ਘਟਾਓ, ਵਜ਼ਨ ਵਧਾਓ। ਉਹ ਟੱਬ ਭਰਿਆ ਪਿਆ ਦਵਾਈ ਦਾ, ਵਜ਼ਨ ਘਟਾਉਣ ਵਾਲੀ ਦਾ।
ਉਹ ਤਿਲਕਣਾ ਸੀ ਬੋਝ ਕੇ।
ਹੂੰ
ਸੋਹਣਾ ਲੱਗੀ ਜਾਂਦਾ
ਨਹੀਂ ਆਉਂਦਾ।
ਉਸ ਨਿਗਾਹ ਲੱਗੀ ਜਾਂਦਾ।
ਚੰਦਨ ਵਾਲਾ ਫੇਸ ਪੈਕ ਦਾ, ਚੰਦਨ ਤੇ ਕੇਸਰ ਵਾਲਾ ਫੇਸ ਪੈਕ ਲਾਇਆ ਹੈ ਬਾਈ।
ਨਾ ਨਾ, ਮੈਨੂੰ ਹੁਣ ਮੈਂ ਹੁਣ
ਫੇਸ ਪੈਕ ਵੀ ਦੋਸਤੋ ਆਪਣਾ ਕਹੇਗਾ ਤਾਂ ਮਹਿੰਗਾ, ਚੰਦਨ ਤੇ ਕੇਸਰ ਵਾਲਾ। ਜਿਹਨੇ ਵਰਤ ਲਿਆ, ਚਿਹਰਾ ਐ ਖਿਲੂ, ਕਮਾਲ ਹੀ ਬਣ ਜਾਊ।
ਉਹ ਹਵਾ ਹਵਾ ਹੌਲੀ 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 ਹੌਲੀ। ਕਿਵੇਂ ਚੱਕ ਲੋ ਪੜੇ ਵੀ ਉੱਥੇ ਕੋਲ ਸਾਡੇ ਨਾਲ ਤੇਲ ਬੋਲੀਏ, ਕੀ ਬੋਲੀਏ, ਤੇਲ ਬੋਲੀਏ।